ਚੰਡੀਗੜ੍ਹ ਬਲਾਸਟ ਦੇ ਵਿੱਚ ਅੱਜ ਇੱਕ ਗ੍ਰਿਫਤਾਰੀ ਹੋਈ ਹੈ ਵਿਸ਼ਾਲ ਮਸੀਹ ਦੀ, ਜੋ ਕਿ ਦਿੱਲੀ ਤੋਂ ਫੜਿਆ ਗਿਆ ਔਰ ਡੀਜੀਪੀ ਪੰਜਾਬ ਨੇ ਇਸ ਦੀ ਜਾਣਕਾਰੀ ਅੱਜ ਟਵੀਟ ਕਰਕੇ ਦਿੱਤੀ ਹੈ। ਅਸੀਂ ਡੇਰਾ ਬਾਬਾ ਨਾਨਕ ਦੇ ਪਿੰਡ ਰਾਮਮੱਲ ਦੇ ਵਿੱਚ ਆ, ਵਿਸ਼ਾਲ ਦੇ ਘਰ ਦੇ ਵਿੱਚ। ਸਾਡੇ ਨਾਲ ਉਹਨਾਂ ਦੇ ਮਾਤਾ ਜੀ ਨੇ ਵਿਸ਼ਾਲ ਦੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਸਾਰੇ ਕੀ ਨਾਮ ਜੀ ਤੁਹਾਡਾ?
ਨਿਸ਼ਾ।
ਤੁਸੀਂ ਵਿਸ਼ਾਲ ਦੇ ਕੀ ਲੱਗਦੇ?
ਮੰਮੀ।
ਤੇ ਕੀ ਗੱਲ ਹੋਈ ਸਾਰੀ, ਕਿਵੇਂ ਤੁਹਾਨੂੰ ਪਤਾ ਲੱਗਾ?
ਸਾਨੂੰ ਉਦੋਂ ਹੀ ਲੱਗਾ ਪਤਾ ਜਦੋਂ ਖਬਰ ਹੀ ਸਾਨੂੰ ਪਹੁੰਚੀ।
ਖਬਰ ਪਹੁੰਚੀ?
ਹਾਂਜੀ।
ਤੇ ਪਹਿਲਾਂ ਵੀ ਕੋਈ ਇਦਾਂ ਦਾ ਸੀਗਾ ਕਿਸੇ ਨਾਲ ਬਹਿਣ ਖਲੋਣ ਜਾਂ ਤੁਹਾਨੂੰ?
ਨਹੀਂ ਸਰ, ਕੋਈ ਨਹੀਂ, ਕੋਈ ਨਹੀਂ, ਸਾਨੂੰ ਨਹੀਂ ਕੋਈ ਪਤਾ।
ਤੇ ਜਿਹੜੇ ਮੁੰਡਿਆਂ ਦਾ ਨਾਮ ਵਿੱਚ ਆਉਣ ਡਿਆ, ਕਦੀ ਉਹ ਤੁਹਾਡੇ ਘਰ ਪਹਿਲੋਂ ਆਏ ਹੋਏ?
ਨਹੀਂ ਕੋਈ। ਕਿਹੜਾ?
ਕੋਈ ਪੱਛੀਆਂ ਦਾ ਮੁੰਡਾ ਜਿਹੜਾ।
ਹਾਂਜੀ, ਉਹ ਆਇਆ ਸੀ।
ਆਇਆ। ਕਿੰਨੀ ਵਾਰੀ ਆਇਆ ਉਹ?
ਇੱਕੋ ਵਾਰੀ ਆ, ਜਦੋਂ ਇੱਕ ਵਾਰੀ ਪਹਿਲੋਂ ਆਇਆ, ਇੱਕ ਵਾਰੀ ਬਾਅਦ ਚ, ਜਦੋਂ ਆਹ ਕੰਮ ਵੀ ਲੈ ਕੇ ਗਿਆ ਮੇਰੇ ਬੇਟੇ ਨੂੰ।
ਤੇ ਵਿਸ਼ਾਲ ਕਾਹਦਾ ਕੰਮ ਕਰਦਾ ਸੀ?
ਲੱਕੜ ਮਿਸਤਰੀ।
ਕਿੱਥੇ ਕੰਮ ਕਰਦਾ ਸੀ?
ਹਿਮਾਚਲ।
ਹਿਮਾਚਲ। ਤੇ ਕਦੀ ਤੁਹਾਨੂੰ ਸ਼ੱਕ ਨਹੀਂ ਹੋਇਆ ਵੀ ਇਹ ਮੁੰਡੇ ਆਉਂਦੇ ਨੇ, ਕਿਉਂ ਆਉਂਦੇ ਨੇ?
ਅਸੀਂ ਤੇ ਜਿਸ ਤਰ੍ਹਾਂ ਕੰਮ ਸਿੱਖਦਾ ਸੀਗਾ, ਅਸੀਂ ਆਖਿਆ ਚਲੋ ਕੰਮ ਸਿੱਖਦਾ ਵਾ ਬੱਚਾ ਤੇ ਇਹਦੇ ਨਾਲ ਆਉਂਦਾ ਵਾ। ਸਾਨੂੰ ਕੋਈ ਇਹੋ ਜਿਹਾ ਨਹੀਂ। ਜੇ ਸਾਨੂੰ ਇਹੋ ਜਿਹਾ ਪਤਾ ਹੁੰਦਾ, ਅਸੀਂ ਆਪਣੇ ਬੇਟੇ ਨੂੰ ਹਟਾ ਲੈਂਦੇ।
ਹਾਂਜੀ। ਤੇ ਸਾਡੇ ਨਾਲ ਉਹਨਾਂ ਦੇ ਫਾਦਰ ਨੇ, ਵਿਸ਼ਾਲ ਦੇ ਫਾਦਰ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਸਰਬਜੀਤ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਹ ਕਾਰਾ ਹੋ ਗਿਆ?
ਤੇ ਸਰ, ਅਸੀਂ ਵੀਡੀਓ ਦੇ ਵਿੱਚ ਖਬਰ ਵੇਖੀ।
ਅੱਛਾ।
ਹਾਂਜੀ।
ਤੇ ਇਹ ਦੱਸੋ ਕਿ ਕਿਵੇਂ ਦਾ ਤੁਹਾਨੂੰ ਇਹ ਹੁਣ ਕਿਵੇਂ ਸੋਚਦੇ ਹੋ, ਕੀ ਬਣੇਗਾ ਗਾਂਹ ਜੀ?
ਦੇਖੋ ਸਰ, ਕੀ ਬਣੇਗਾ, ਬੱਚਾ ਸਾਡਾ ਇੱਦਾਂ ਦਾ ਤਾਂ ਹੈ ਨਹੀਂ। ਤੇ ਨਾ ਇਹਨੇ ਜ਼ਿੰਦਗੀ 'ਚ ਕਦੀ ਇੱਦਾਂ ਦਾ ਕੰਮ ਹੀ ਕੀਤਾ ਹੈ, ਨਾ ਕੋਈ ਲੜਾਈ ਝਗੜਾ, ਨਾ ਕੋਈ ਮਤਲਬ ਹੁਣੇ ਹੁਣੇ ਉਹ ਲੇਬਰ ਦਾ ਕੰਮ ਦੇ ਵਿੱਚੋਂ ਨਿਕਲ ਕੇ ਲੱਕੜ ਦਾ ਕੰਮ ਸਿੱਖਿਆ ਸੀ, ਸਿੱਖਦਾ ਸੀ। ਉਹ ਮੁੰਡੇ ਦੇ ਨਾਲ ਉਹ ਹਿਮਾਚਲ।
ਕਿੱਥੇ ਕੰਮ ਕਰਦਾ ਸੀ? ਹਿਮਾਚਲ।
ਹਾਂਜੀ।
ਤੇ ਮੈਨੂੰ ਇਹ ਦੱਸੋ ਕਿ ਕਿਸੇ ਤਰ੍ਹਾਂ ਦਾ ਕੋਈ ਪਹਿਲੋਂ ਵੀ ਬਹਿਣ ਖਲੋਣ ਜਾਂ ਕੋਈ ਪਰਚਾ ਜਾਂ ਕੋਈ ਲੜਾਈ ਝਗੜਾ ਸੀਗਾ ਉਹਦਾ ਪਿੰਡ ਵਿੱਚ?
ਨਹੀਂ, ਕੋਈ ਨਹੀਂ ਸਰ।
ਕੋਈ ਨਹੀਂ ਸੀਗਾ?
ਕੋਈ ਨਹੀਂ।
ਪਹਿਲੀ ਵਾਰੀ ਹੋਇਆ?
ਪਹਿਲੀ ਵਾਰੀ ਸਰ।
ਤੇ ਤੁਹਾਨੂੰ ਜਦੋਂ ਪਤਾ ਲੱਗਾ ਤੇ ਉਦੋਂ ਇੱਕ ਪਿਓ ਹੋਣ ਦੇ ਨਾਤੇ ਤੁਹਾਡੇ ਦਿਲ ਤੇ ਕੀ ਬੀਤੀ?
ਮੈਂ ਤਾਂ ਸਰ ਵਿੱਚ ਤਾਂ ਟੁੱਟ ਹੀ ਗਿਆ ਵੀ ਮੈਂ ਇੱਦਾਂ ਦਾ ਕਦੀ ਤੇ ਮੈਂ ਮਤਲਬ ਕੰਮ ਵੇਖਿਆ ਹੀ ਨਹੀਂ ਕਦੀ।
ਮੈਂ ਵੇਖਿਆ ਨਹੀਂ।
ਹਾਂਜੀ।
ਔਰ ਤੁਸੀਂ ਇੱਕ ਜਿੱਥੇ ਪਿਤਾ ਵਾ, ਉੱਥੇ ਇੱਕ ਇਨਸਾਨ ਵੀ ਹੋ। ਔਰ ਜੋ ਇਹ ਕਿਸੇ ਦੇ ਘਰ 'ਚ ਬੰਬ ਸੁੱਟਿਆ ਗਿਆ ਜਾਂ ਕੋਈ ਬਲਾਸਟ ਹੋਇਆ ਵਾ, ਇਹ ਕੰਮ ਕਿਵੇਂ ਦਾ, ਇਹਨੂੰ ਕਿਵੇਂ ਦਾ, ਠੀਕ ਹੋਇਆ ਜਾਂ ਗਲਤ ਹੋਇਆ?
ਗਲਤ ਹੋਇਆ ਭਾਜੀ।
ਗਲਤ ਹੋਇਆ। ਇਹ ਨਹੀਂ ਹੋਣਾ ਚਾਹੀਦਾ।
ਇਹ ਨਹੀਂ।
ਇਹ ਕਿਸੇ ਨੇ ਸਰ ਕਰਵਾਇਆ, ਜਿਹੜਾ ਮੁੰਡਾ ਨਾਲ ਸੀ ਉਹ ਜਾਣਦਾ ਹੋਊਗਾ।
ਅੱਛਾ।
ਹਾਂਜੀ।
ਤੇ ਉਹ ਜਿਹੜੇ ਮੁੰਡਾ ਦਾ ਤੁਸੀਂ ਕਹੇ ਕਿਸੇ ਨੇ ਕਰਵਾਇਆ, ਦਾ ਮਤਲਬ ਕਿ ਤੁਹਾਨੂੰ ਲੱਗਦਾ ਕਿ ਉਹਨੂੰ ਵਰਤਿਆ ਗਿਆ ਵਾ?
ਹਾਂਜੀ, ਵਰਤਿਆ ਗਿਆ ਸਰ।
ਵਰਤਿਆ ਗਿਆ।
ਯਸ।
ਕਦੀ ਉਹ ਪਹਿਲੋਂ ਵੀ ਤੁਹਾਡੇ ਘਰ ਉਹਨੂੰ ਮਿਲਣ ਆਇਆ?
ਨਹੀਂ, ਪਹਿਲਾਂ ਨਹੀਂ ਕਦੀ ਆਇਆ। ਇਸ ਤਰ੍ਹਾਂ ਇੱਕ ਦੋ ਵਾਰੀ ਜਦੋਂ ਇਹਦੇ ਨਾਲ ਕੰਮ 'ਤੇ ਇੱਕ ਦੋ ਵਾਰੀ ਗਿਆ ਨਾ, ਤੇ ਉਦੋਂ ਹੀ ਬਸ ਇੱਕ ਦੋ ਵਾਰੀ ਆਇਆ ਸਾਡੇ ਘਰ।
ਕਿਵੇਂ ਵਾਕਫ ਸੀ ਵਿਸ਼ਾਲ ਦਾ?
ਇਸ ਤਰ੍ਹਾਂ ਕੰਮ ਤੋਂ ਹੀ ਆਇਆ ਸੀ।
ਕੰਮ ਤੋਂ ਆਇਆ।
ਹਾਂਜੀ।
ਕਦੀ ਤੁਹਾਡੇ ਨਾਲ ਜਦੋਂ ਮਿਲਦਾ ਸੀ ਦੂਸਰਾ ਮੁੰਡਾ ਆ ਕੇ, ਉਹ ਕਿਵੇਂ ਉਹਦਾ ਰੋਹਨ ਹੀ ਨਾਂ?
ਹਾਂਜੀ। ਹਾਂਜੀ, ਰੋਹਿਤ।
ਰੋਹਨ।
ਹਾਂਜੀ।
ਤੇ ਜਦੋਂ ਰੋਹਨ ਤੁਹਾਡੇ ਘਰ ਆਉਂਦਾ ਸੀ ਤੇ ਤੁਹਾਡੇ ਨਾਲ ਕਿਵੇਂ ਰਹਿੰਦਾ ਸੀ? ਤੁਹਾਨੂੰ ਕਦੀ ਸ਼ੱਕ ਤੇ ਨਹੀਂ ਹੋਇਆ?
ਨਾ, ਕਦੀ ਸ਼ੱਕ ਨਹੀਂ ਸਰ।
ਕਦੀ ਸ਼ੱਕ ਨਹੀਂ ਹੋਇਆ?
ਨਹੀਂ।
ਕਦੀ ਸੋਚਿਆ ਨਹੀਂ ਵੀ ਇਹ ਲੜਕੇ ਆਹ ਕੰਮ ਕਰਨੇ?
ਨਹੀਂ ਕਰਨਗੇ ਸਰ। ਹਾਂਜੀ।
ਹੁਣ ਅੱਗੋਂ ਕਿਵੇਂ ਵੇਖਦੇ ਹੋ, ਕੀ ਹੋਏਗਾ?
ਦੇਖੋ ਸਰ, ਹੁਣ ਪਰਮੇਸ਼ਰ ਦੀਆਂ ਦੁਆਵਾਂ ਨਾਲ ਆ ਜੋ।
ਪਾਲ ਸਿੰਘ ਜੀ।
ਤੁਸੀਂ ਸਰਪੰਚ ਵੀ ਪਿੰਡ ਦੇ?
ਮੈਂ ਸਰਪੰਚ ਮੌਜੂਦਾ ਜੀ।
ਇਹ ਜਿਹੜੀ ਘਟਨਾ ਵਾਪਰੀ ਹੈ, ਚੰਡੀਗੜ੍ਹ ਧਮਾਕਾ ਹੋਇਆ, ਉਹਦੇ ਵਿੱਚ ਤੁਹਾਡੇ ਪਿੰਡ ਦੇ ਮੁੰਡੇ ਦਾ ਨਾਮ ਆ, ਕਿਵੇਂ ਦਾ ਸੁਭਾਅ ਸੀ, ਕੀ ਇਹਦਾ ਕਿਵੇਂ ਦਾ
ਸੁਭਾਅ ਬੜਾ ਚੰਗਾ ਸੀ ਜਿਹਦਾ, ਨਿੱਕਿਆ ਛੋਟੀ ਜਿਹੀ ਉਮਰ ਜਿਹੀ 17 ਸਾਲ ਦੀ, ਤੇ ਕੋਈ ਐਡੀ ਇਹਦੀ ਪਿੰਡ 'ਚ ਲਾਂਭਾ ਨਹੀਂ ਕੋਈ ਵੀ ਇਹਦਾ। ਜੋ ਸਿੱਖਿਆ ਨੇ ਬਾਹਰੋਂ ਸਿੱਖਿਆ।
ਤੇ ਜਿਹੜਾ ਇਹ ਕੰਮ ਹੋਇਆ, ਇਹ ਤੁਹਾਨੂੰ ਕੀ ਲੱਗਦਾ, ਠੀਕ ਹੈ?
ਨਹੀਂ ਜੀ, ਮਾੜਾ ਹੋਇਆ, ਮਾੜਾ।
ਤੇ ਇਹਦੇ ਕਿੱਦਾਂ ਦਾ ਉਹਨਾਂ ਦੇ ਘਰ ਦਾ ਦੁਨੀਆ
ਹਾਲਾਤ ਬਹੁਤ ਮਾੜੇ ਨੇ ਜੀ। ਘਰ ਪਿਓ ਜਿਹੜਾ ਲੱਤੋਂ ਲੰਗਾ ਹੈ। ਤੇ ਇਸ ਕਰਕੇ ਤੇ ਮਾਂ ਜਿਹੜੀ ਉਹ ਲੋਕਾਂ ਦੇ ਮਾੜਾ ਮੋਟਾ ਕੰਮ ਕਰਦੀ ਹੈ। ਕੋਈ ਐਡੀ ਇਹਨਾਂ ਦੀ ਹੈ ਨਹੀਂ, ਪਾਇਆ ਨਹੀਂ ਕੋਈ।
ਹੈ? ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ?
ਜੋ ਜੀ ਘਰ ਬੈਠਾ ਉਹ ਤਾਂ ਅਸੀਂ ਹੁਣ ਲੱਭਣ ਡਿਆ ਦੁਨੀਆ ਦੇ ਸਾਹਮਣੇ ਵੇ। ਤੇ ਜੋ ਸਰਕਾਰ ਦੀ ਮਰਜ਼ੀ, ਉਹਨਾਂ ਹੁਣ ਆਪਣੀ ਮਰਜ਼ੀ ਕਰਨੀ ਹੈ। ਜੋ ਕੀਤਾ ਠੀਕ ਵਾ। ਆਪਣਾ ਜੋ ਕੀਤਾ ਭਰਨੇ ਪੈਣਾ ਇਹਨੂੰ।